ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ ਜੀ। ਹੁਣ ਅਸੀਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਵੀਡੀਓ ਨੂੰ ਪੂਰਾ ਹੀ ਦੇਖਿਓ, ਵੀਡੀਓ ਨੂੰ ਸਬਸਕ੍ਰਾਈਬ ਵੀ ਕਰਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਹੀ ਕਰਿਓ। ਕਮੈਂਟ ਸ਼ੇਅਰ ਕਰਕੇ ਵੀ ਦੱਸੋ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਦੇਖੋ ਜੀ, ਅੱਜ ਦਾ ਵਿਚਾਰ ਹੈ, ਅਸੀਂ ਜਦੋਂ ਵੀ ਗੁਰਬਾਣੀ ਪੜ੍ਹਨ ਬੈਠਦੇ ਹਾਂ ਤੇ ਸਾਨੂੰ ਨੀਂਦ ਬਹੁਤ ਸਤਾਉਂਦੀ ਹੈ। ਸਾਡਾ ਜਿਹੜਾ ਮਨ ਹੈ ਨਾ, ਉਹ ਆਲਸ ਕਰਦਾ ਹੈ ਤੇ ਮਨ ਸਾਡਾ ਨਹੀਂ ਲੱਗਦਾ। ਫਿਰ ਅਸੀਂ ਬਾਣੀ ਪੜ੍ਹਨੀ ਛੱਡ ਦਿੰਦੇ ਹਾਂ। ਕੁਝ ਸਾਡੇ ਨਾਲ ਹਾਲਾਤ ਵੀ ਐਸੇ ਹੋ ਜਾਂਦੇ ਹਨ ਕਿ ਸਾਡੇ ਜਿਹੜੇ ਘਰ ਦੇ ਵਿੱਚ ਘਰ ਦੇ ਮੈਂਬਰ ਹੀ ਹੁੰਦੇ ਹਨ, ਉਹ ਹੀ ਸਾਨੂੰ ਪਾਠ ਕਰਦਿਆਂ ਨੂੰ ਕਦੀ-ਕਦੀ ਆਵਾਜ਼ ਮਾਰ ਦਿੰਦੇ ਹਨ। ਉਹਨਾਂ ਨੂੰ ਸਮਝਾਓ ਵੀ ਨਹੀਂ, ਇੱਦਾਂ ਨਹੀਂ ਕਰਿਆ ਕਰੋ, ਜਿਹੜਾ ਬੰਦਾ ਪਾਠ ਕਰਨ ਬੈਠਾ ਹੈ ਨਾ, ਉਹਨੂੰ ਪਾਠ ਕਰਨ ਦਿਓ। ਬੜੀ ਮੁਸ਼ਕਲ ਦੇ ਨਾਲ ਇਹ ਦਾਤ ਪ੍ਰਾਪਤ ਹੁੰਦੀ ਹੈ। ਇਸੇ ਤਰ੍ਹਾਂ ਹੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਕੋਲ ਇੱਕ ਵਾਰ 10-12 ਪੰਡਤ ਆਏ। ਪੰਡਤ ਆ ਕੇ ਕਹਿਣ ਲੱਗੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਇਹ ਆਪ ਨੇ ਕੀ ਕੀਤਾ? ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਗੁਰਤਾ ਗੱਦੀ ਬਖਸ਼ ਦਿੱਤੀ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਤੇ ਸਾਰਿਆਂ ਨੂੰ ਕਿਹਾ ਸੀ ਕਿ ਨਾਮ ਜਪੋ ਤੁਸੀਂ, ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਣਾ ਹੈ, ਹੋਰ ਤੁਸੀਂ ਕਿਸੇ ਵੀ ਪਖੰਡੀ ਕੋਲ ਨਹੀਂ ਜਾਣਾ। ਜਿੱਦਾਂ ਭਾਈ ਮਾਧੋ ਦਾਸ ਨੂੰ ਬੰਦਾ ਸਿੰਘ ਬਹਾਦਰ ਬਣਾ ਦਿੱਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ, ਇੱਦਾਂ ਹੀ ਗੁਰੂ ਸਾਹਿਬ ਜੀ ਨੇ ਸਾਰੇ ਪਾਸੇ ਹੀ ਸਾਰਿਆਂ ਨੂੰ ਇਹ ਕਹਿ ਦਿੱਤਾ ਕਿ ਬਾਣੀ ਨਾਲ ਜੁੜੋ, ਦੇਹਧਾਰੀ ਗੁਰੂਆਂ ਨਾਲ ਨਾ ਜੁੜਿਓ ਤੁਸੀਂ। ਪੰਡਤ ਆਉਂਦੇ ਹਨ ਤੇ ਪੰਡਤ ਆ ਕੇ ਕਹਿੰਦੇ ਹਨ, ਬ੍ਰਾਹਮਣ, ਕਿ ਇਹ ਤੁਸੀਂ ਕੀ ਕੀਤਾ? ਸਾਡਾ ਤੇ ਕਾਰੋਬਾਰ ਹੀ ਬੰਦ ਹੋ ਗਿਆ ਹੈ, ਸਾਡੇ ਘਰ ਦੀ ਰੋਜੀ ਰੋਟੀ ਜਿਹੜੀ ਹੈ ਨਾ, ਉਹ ਨਹੀਂ ਚੱਲਦੀ। ਤੁਸੀਂ ਆਪਣੇ ਸਿੱਖਾਂ ਨੂੰ ਤੇ ਹੋਰ ਬਾਕੀ ਸਾਰੇ ਹੀ ਸੰਗਤ ਨੂੰ ਇਹ ਕਹਿ ਦਿੱਤਾ ਹੈ ਕਿ ਕਿਸੇ ਕੋਲ ਨਹੀਂ ਜਾਣਾ, ਦੇਹਧਾਰੀ ਗੁਰੂਆਂ ਕੋਲ, ਵਾਹਿਗੁਰੂ ਦਾ ਸਿਮਰਨ ਕਰੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਪਿਤਾ ਮੰਨੋ। ਚਵਰ ਛਤਰ ਦੇ ਮਾਲਕ ਲੋਕ ਪਰਲੋਕ ਵਿੱਚ ਸਦਾ ਅੰਗ ਸੰਗ ਸਹਾਈ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤਖਤੋ ਤਾਜ ਦੇ ਮਾਲਕ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਉਪਦੇਸ਼ ਸਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਦਿੱਤਾ। ਸਾਡੇ ਗੁਰੂ ਗ੍ਰੰਥ ਸਾਹਿਬ, 11ਵੇਂ ਗੁਰੂ ਥਾਪ ਦਿੱਤੇ ਗੁਰੂ ਗ੍ਰੰਥ ਸਾਹਿਬ। ਪੰਡਤ ਕਹਿਣ ਲੱਗੇ ਕਿ ਸਾਡਾ ਤੇ ਹੁਣ ਗੁਜ਼ਾਰਾ ਨਹੀਂ ਹੁੰਦਾ, ਤੁਸੀਂ ਇਹ ਕੀ ਕੀਤਾ? ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕਿਹਾ ਕਿ ਅਸੀਂ ਕੀ ਕੀਤਾ? ਅਸੀਂ ਕੁਛ ਨਹੀਂ ਕੀਤਾ। ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਕੱਪੜੇ ਚਾਹੀਦੇ ਹਨ, ਸੋਨਾ ਚਾਹੀਦਾ ਹੈ, ਕੀ ਚਾਹੀਦਾ ਹੈ? ਭੋਜਨ ਚਾਹੀਦਾ ਹੈ? ਤੁਸੀਂ ਰਹੋ ਇੱਥੇ ਸਾਡੇ ਕੋਲ, ਅਸੀਂ ਤੁਹਾਨੂੰ ਸਭ ਕੁਛ ਦੇਵਾਂਗੇ। ਗੁਰੂ ਸਾਹਿਬ ਦੇ ਕਹਿਣ ਤੇ ਇੱਕ ਦੂਜੇ ਵੱਲ ਉਹ ਪੰਡਤ ਦੇਖਣ ਲੱਗੇ ਕਿ ਸਾਨੂੰ ਹੋਰ ਕੀ ਚਾਹੀਦਾ ਹੈ, ਇੱਥੇ ਤਾਂ ਸਭ ਕੁਛ ਮਿਲੇਗਾ, ਸੋਨਾ, ਚਾਂਦੀ, ਮੋਹਰਾਂ, ਹੀਰੇ, ਸਭ ਕੁਛ, ਸਾਨੂੰ ਪਾਉਣ ਨੂੰ ਕੱਪੜੇ ਵੀ ਮਿਲਣਗੇ, ਤੇ ਫੇਰ ਸਾਨੂੰ ਕੀ ਲੋੜ ਹੈ ਕਿਤੇ ਹੋਰ ਧੱਕੇ ਖਾਣ ਦੀ? ਚਲੋ ਠੀਕ ਹੈ, ਅੱਜ ਦੀ ਰਾਤ ਇੱਥੇ ਹੀ ਰਹਿ ਲੈਂਦੇ ਹਾਂ। ਗੁਰੂ ਸਾਹਿਬ ਨੇ ਆਪਣੇ ਭਾਈ ਆਲਮ ਸਿੰਘ ਨੂੰ ਕਿਹਾ ਕਿ ਤੁਸੀਂ ਇੱਦਾਂ ਕਰੋ, ਇੱਕ ਮਾਲਾ ਲੈ ਕੇ ਆਓ ਸਾਰਿਆਂ ਵਾਸਤੇ ਇੱਕ ਇੱਕ, ਸਾਰਿਆਂ ਦੇ ਹੱਥਾਂ ਵਿੱਚ ਇੱਕ ਇੱਕ ਮਾਲਾ ਫੜਾ ਕੇ ਨਾ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਦੂਰ ਬਿਠਾ ਦਿਓ, ਨਾਲ ਹੀ ਇਹਨਾਂ ਦੇ ਉੱਤੇ ਇੱਕ ਪਹਿਰਾ ਲਾ ਦਿਓ। ਇਹ ਕਿਸੇ ਇੱਕ ਦੂਸਰੇ ਦੇ ਨਾਲ ਗੱਲ ਨਾ ਕਰਨ, ਨਾ ਹੀ ਇਹ ਸੌਣ, ਇਹਨਾਂ ਨੂੰ ਨੀਂਦ ਨਹੀਂ ਆਉਣੀ ਚਾਹੀਦੀ। ਇੱਦਾਂ ਹੀ ਹੋਣਾ ਚਾਹੀਦਾ ਹੈ, ਇਹਨਾਂ ਦੇ ਉੱਤੇ ਪਹਿਰਾ ਦਿੱਤਾ ਜਾਵੇ ਸਖਤ। ਹੁਣ ਦੇਖੋ ਉਹਨਾਂ ਪੰਡਤਾਂ ਨੂੰ ਕੀ ਹੋਇਆ। ਉਹਨਾਂ ਦੇ ਹੱਥਾਂ ਵਿੱਚ ਇੱਕ ਇੱਕ ਮਾਲਾ ਫੜਾ ਕੇ ਨਾ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਦੂਰ ਦੂਰ ਬਿਠਾ ਦਿੱਤਾ ਵੀ ਇੱਕ ਦੂਸਰੇ ਨਾਲ ਉਹ ਆਪਸ ਵਿੱਚ ਗੱਲ ਵੀ ਨਾ ਕਰਨ। ਫਿਰ ਗੁਰੂ ਸਾਹਿਬ ਜੀ ਨੇ ਕਿਹਾ, ਤੁਸੀਂ ਇੱਦਾਂ ਕਰੋ, ਸਿਮਰਨ ਕਰੋ, ਸਤਿਨਾਮ ਵਾਹਿਗੁਰੂ ਦਾ ਸਿਮਰਨ, ਮੂਲ ਮੰਤਰ ਪੜ੍ਹੋ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ। ਬਹਿਣਾ ਹੈ ਤੁਸੀਂ ਬਸ ਤੇ ਸਿਮਰਨ ਕਰਨਾ ਹੈ। ਉਹਨਾਂ ਪੰਡਤਾਂ ਨੇ ਕੀ ਕੀਤਾ? ਵਾਹਿਗੁਰੂ ਸਿਮਰਨ ਸ਼ੁਰੂ ਕਰ ਦਿੱਤਾ, ਮੂਲ ਮੰਤਰ ਸ਼ੁਰੂ ਕਰ ਦਿੱਤਾ, ਜਪ ਸ਼ੁਰੂ ਕਰ ਦਿੱਤਾ, ਪਾਠ ਇੱਦਾਂ ਵਾਹਿਗੁਰੂ ਸਿਮਰਨ ਕਰਦਿਆਂ ਕਰਦਿਆਂ, ਮਾਲਾ ਫੇਰਦਿਆਂ ਫੇਰਦਿਆਂ ਕਿਸੇ ਨੂੰ ਨੀਂਦ ਦੀ ਝੋਕੀ ਆ ਗਈ, ਕਿਸੇ ਦਾ ਦਿਲ ਕਰੇ ਕਿ ਉੱਠ ਕੇ ਮੈਂ ਨੱਠਾਂ ਇੱਥੋਂ। ਉਹ ਆਪਸ ਵਿੱਚ ਰਾਤ ਬੜੀ ਮੁਸ਼ਕਲ ਹੀ ਉਹਨਾਂ ਨੇ ਉੱਥੇ ਬਤੀਤ ਕੀਤੀ। ਸਵੇਰੇ ਉੱਠੇ ਜਦੋਂ ਤੇ ਗੁਰੂ ਸਾਹਿਬ ਕਹਿਣ ਲੱਗੇ ਕਿ ਦਿਓ ਬਈ ਇਹਨਾਂ ਨੂੰ, ਇਹਨਾਂ ਦਾ ਕੁਛ ਵੀ ਖਾਣ ਨੂੰ ਜੋ ਦਿਲ ਕਰਦਾ ਹੈ, ਵਸਤਰ ਵੀ ਦਿਓ ਇਹਨਾਂ ਨੂੰ, ਸਾਰੀਆਂ ਚੀਜ਼ਾਂ ਦਿਓ ਇਹਨਾਂ ਨੂੰ। ਗੁਰੂ ਸਾਹਿਬ ਕਹਿੰਦੇ ਹਨ ਕਿ ਰੁਕੋ ਅਜੇ ਇੱਥੇ, ਹੋਰ ਰਹੋ, ਹੋਰ ਤੁਸੀਂ ਨਾਮ ਜਪੋ, ਮਾਲਾ ਤੁਹਾਡੇ ਕੋਲ ਹੈ, ਵਾਹਿਗੁਰੂ ਵਾਹਿਗੁਰੂ ਕਰਕੇ ਸਿਮਰਨ ਕਰੋ। ਉਹਨਾਂ ਪੰਡਤਾਂ ਨੇ ਹੱਥ ਜੋੜ ਦਿੱਤੇ ਗੁਰੂ ਸਾਹਿਬ ਦੇ ਅੱਗੇ ਕਿ ਇਹ ਕੰਮ ਸਾਡੇ ਕੋਲ ਨਹੀਂ ਹੁੰਦਾ।
ਇਹ ਨਹੀਂ ਅਸੀਂ ਕਰ ਸਕਦੇ, ਅਸੀਂ ਬਹਿ ਕੇ ਚੌਂਕੜਾ ਮਾਰ ਕੇ ਸਿਮਰਨ ਨਹੀਂ ਕਰ ਸਕਦੇ, ਆਹ ਲਓ ਆਪਣੀ ਮਾਲਾ, ਅਸੀਂ ਚੱਲੇ। ਇਹਦਾ ਕਹਿਣ ਦਾ ਭਾਵ ਇਹ ਹੈ ਕਿ ਉਹ ਪੰਡਤ ਆਏ ਸੀ ਕਹਿਣ ਵਾਸਤੇ ਕਿ ਸਾਡੀ ਜਿਹੜੀ ਹੈ ਦੁਕਾਨਦਾਰੀ ਬੰਦ ਹੋ ਗਈ। ਉਹ ਦੁਕਾਨਦਾਰੀ ਝੂਠ ਦੀ ਸੀ। ਉਹ ਕੀ ਕਰਦੇ ਸੀ? ਲੋਕਾਂ ਨੂੰ ਠੱਗਦੇ ਸਨ, ਪੈਸਾ ਲੈਂਦੇ ਸਨ। ਗੁਰੂ ਸਾਹਿਬ ਜੀ ਨੇ ਸੱਚ ਦਾ ਮਾਰਗ ਦੱਸਿਆ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਕੇ। ਉਹਨਾਂ ਕੋਲੋਂ ਉੱਥੇ ਬੈਠ ਕੇ ਨਾਮ ਨਹੀਂ ਜਪਿਆ ਗਿਆ। ਸੋ ਇਹ ਨਾਮ ਜਪਣਾ ਜਿਹੜਾ ਹੈ ਨਾ, ਵਾਹਿਗੁਰੂ ਵਾਹਿਗੁਰੂ ਦਾ ਦਾਤ ਹੈ ਜਿਹੜੀ ਬੜੀ ਮੁਸ਼ਕਲ ਪ੍ਰਾਪਤ ਹੁੰਦੀ ਹੈ। ਅਗਰ ਅਸੀਂ ਸਵੇਰੇ ਨਹੀਂ ਉੱਠ ਸਕਦੇ ਅੰਮ੍ਰਿਤ ਵੇਲੇ, ਤੇ ਬਾਅਦ ਵਿੱਚ ਅਗਰ ਉੱਠੇ ਹਾਂ ਤੇ ਵਾਹਿਗੁਰੂ ਸਿਮਰਨ ਕਰੋ, ਮੂਲ ਮੰਤਰ ਪੜ੍ਹੋ, ਜਪਜੀ ਸਾਹਿਬ ਪੜ੍ਹੋ, ਭਾਵੇਂ ਤੁਸੀਂ ਸੁਖਮਨੀ ਸਾਹਿਬ ਪੜ੍ਹੋ, ਜਾਂ ਫਿਰ ਤੁਸੀਂ ਭਾਵੇਂ ਨਿਤਨੇਮ ਦੀਆਂ ਪੰਜ ਬਾਣੀਆਂ ਦਾ ਪਾਠ ਕਰੋ। ਕਰਨਾ ਹੈ ਤੇ ਕਰਨਾ ਹੈ। ਜਿੱਥੇ ਤੁਹਾਡਾ ਮਨ ਲੱਗੇ, ਉੱਥੇ ਹੀ ਤੁਸੀਂ ਬਹਿ ਕੇ ਵਾਹਿਗੁਰੂ ਸਿਮਰਨ ਕਰੋ, ਜਪਜੀ ਸਾਹਿਬ ਦਾ ਪਾਠ ਕਰੋ। ਇੱਦਾਂ ਹੀ ਹਰਿਮੰਦਰ ਸਾਹਿਬ ਵਿੱਚ ਵੀ ਇੱਕ ਵਾਰ ਇੱਦਾਂ ਹੀ ਭਾਈ ਸਾਹਿਬ ਜਦੋਂ ਬੈਠਦੇ ਹੈ, ਸਰੋਵਰ ਦੇ ਕੰਢੇ ਤੇ ਬੈਠ ਕੇ ਵਾਹਿਗੁਰੂ ਸਿਮਰਨ ਕਰਦੇ ਹਨ ਤੇ ਉਹਨਾਂ ਦਾ ਮਨ ਬਹੁਤ ਹੀ ਜ਼ਿਆਦਾ ਉੱਥੇ ਟਿਕਦਾ ਹੈ। ਮਨ ਇੰਨਾ ਟਿਕਦਾ ਹੈ ਤੇ ਥੋੜ੍ਹੀ ਦੇਰ ਬਾਅਦ ਦੇਖਦੇ ਹਨ ਕਿ ਸੰਗਤ ਜਿਹੜੀ ਹੈ ਲਾਗੇ ਆ ਕੇ ਬੈਠਦੀ ਹੈ ਤੇ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਹਨ। ਉਹ ਉੱਥੋਂ ਉੱਠ ਜਾਂਦੇ ਹਨ, ਫਿਰ ਲਾਗੇ ਬਾਗ ਹੈ, ਉਹ ਬਾਗ ਵਿੱਚ ਜਾਂਦੇ ਹਨ, ਬਾਗ ਵਿੱਚ ਬਹਿੰਦੇ ਹਨ, ਉੱਥੇ ਵਾਹਿਗੁਰੂ ਸਿਮਰਨ ਕਰਦੇ ਹਨ, ਉੱਥੇ ਉਹਨਾਂ ਦਾ ਮਨ ਟਿਕਦਾ ਹੈ। ਇੱਦਾਂ ਹੀ ਅਸੀਂ ਵੀ ਕਰਨਾ ਹੈ, ਆਪਣੀ ਜਿਹੜੀ ਜਗ੍ਹਾ ਹੈ ਨਾ, ਉਹ ਬਦਲ ਲੈਣੀ ਹੈ। ਜੇ ਸਾਡਾ ਸਵੇਰੇ ਨਹੀਂ ਲੱਗਦਾ ਮਨ, ਅੰਮ੍ਰਿਤ ਵੇਲੇ ਨਹੀਂ ਸਾਡੇ ਕੋਲ ਉੱਠਿਆ ਜਾਂਦਾ, ਕਾਲ ਜਿਹੜਾ ਹੈ ਨਾ ਸਾਨੂੰ ਉੱਠਣ ਨਹੀਂ ਦਿੰਦਾ। ਕਾਲ ਦਾ ਸਮਾਂ ਹੈ, ਕਾਲ ਬਹੁਤ ਹੀ ਜ਼ਿਆਦਾ ਜ਼ੋਰ ਆਪਣਾ ਚਲਾਉਂਦਾ ਹੈ। ਕਾਲ ਕਹਿੰਦਾ ਹੈ, ਇਹ ਕਿੱਦਾਂ ਨਾਮ ਜਪ ਲੈਣਗੇ, ਇਹ ਨਹੀਂ ਨਾਮ ਜਪ ਸਕਦੇ, ਇਹਨਾਂ ਦੇ ਉੱਤੇ ਮੈਂ ਆਪਣੀ ਚਾਦਰ ਪਾ ਦੇਵਾਂਗਾ। ਇੱਦਾਂ ਹੀ ਭਾਈ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਿਆ ਕਿ ਇਹ ਚਾਦਰ ਕਿਹੜੀ ਹੈ, ਇਹ ਚਾਦਰ ਵਿੱਚ ਮੋਰੀਆਂ ਕਿਉਂ ਹੋਈਆਂ ਨੇ? ਜਿਹੜੇ ਨਾਮ ਜਪਦੇ ਹਨ, ਉਹਨਾਂ ਦੇ ਸਿਰ ਤੇ ਤੁਹਾਡਾ ਹੱਥ ਹੁੰਦਾ ਹੈ, ਲੇਕਿਨ ਕਾਲ ਦਾ ਜ਼ੋਰ ਵੀ ਬਹੁਤ ਜ਼ਿਆਦਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਕਾਲ ਕਹਿੰਦਾ ਹੈ, ਇਹ ਨਾਮ ਕਿੱਦਾਂ ਜਪਣਗੇ, ਮੈਂ ਇਹਨਾਂ ਦੇ ਉੱਤੇ ਨਾ ਚਾਦਰ ਪਾ ਦਾਂਗਾ ਆਪਣੀ ਆਲਸ ਦੀ। ਉਹ ਆਲਸ ਦੀ ਚਾਦਰ ਹੁੰਦੀ ਹੈ ਜਿਹੜੀ ਸਾਡੇ ਉੱਤੇ ਆ ਕੇ ਪੈ ਜਾਂਦੀ ਹੈ। ਸਾਡੇ ਕੋਲ ਸਵੇਰੇ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ।
ਜਿਹੜਾ ਇਨਸਾਨ ਆਪਣੇ ਗੁਰੂ ਤੇ ਭਰੋਸਾ ਕਰਕੇ ਜ਼ੋਰ ਦੇ ਨਾਲ ਆਲਸ ਨੂੰ ਤਿਆਗਦਾ ਹੈ ਜਦੋਂ, ਤੇ ਉਹ ਚਾਦਰ ਦੀਆਂ ਮੋਰੀਆਂ ਹੋ ਜਾਂਦੀਆਂ ਹਨ ਤੇ ਬੰਦਾ ਉੱਠ ਕੇ ਇਸ਼ਨਾਨ ਕਰਕੇ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਅੰਮ੍ਰਿਤ ਵੇਲੇ ਜਾਗਦਾ ਹੈ, ਬਾਣੀਆਂ ਪੜ੍ਹਦਾ ਹੈ ਨਾ, ਉਹ ਫਿਰ ਜਿਹੜੀ ਕਾਲ ਦੀ ਆਲਸ ਵਾਲੀ ਚਾਦਰ ਹੁੰਦੀ ਹੈ, ਉਹਦੇ ਵਿੱਚ ਹੋ ਜਾਂਦੀਆਂ ਹਨ ਮੋਰੀਆਂ। ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਵੀ ਇਹੋ ਹੀ ਕਹਿੰਦੇ ਹਨ ਕਿ ਆਲਸ ਤਿਆਗੋ, ਆਲਸ ਨੂੰ ਛੱਡਣਾ ਪਏਗਾ, ਕਿਉਂਕਿ ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰੂ ਪਾਸ, ਸਤਿਗੁਰੂ ਸੇਵੇ ਲੱਗਿਆਂ ਕੱਢ ਰਤਨ ਦੇਵੇ ਪ੍ਰਗਾਸ। ਇਹ ਹੀਰਾ ਹੈ ਇੱਕ, ਇਹ ਨਾਮ ਦਾ ਹੀਰਾ ਸਾਨੂੰ ਬੜੀ ਮੁਸ਼ਕਲ ਪ੍ਰਾਪਤ ਹੋਇਆ ਹੈ। ਸਾਨੂੰ ਰੋਕਣ ਵਾਲੇ ਬਹੁਤ ਜ਼ਿਆਦਾ ਹਨ, ਹਟਾਉਣ ਵਾਲੇ ਬਹੁਤ ਜ਼ਿਆਦਾ ਹਨ ਵੀ ਇਹ ਨਾਮ ਨਾ ਜਪੇ, ਇਹ ਨਾਮ ਨਾ ਜਪੇ, ਉਹ ਕਾਲ ਹੁੰਦਾ ਹੈ। ਕਾਲ ਕਿਸੇ ਵੀ ਰੂਪ ਵਿੱਚ ਸਾਡੇ ਕੋਲ ਆ ਕੇ ਸਾਨੂੰ ਪਾਠ ਤੋਂ ਰੋਕ ਸਕਦਾ ਹੈ। ਸੋ ਸਾਨੂੰ ਆਪਣੇ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ। ਕੋਈ ਵੀ ਪਾਠ ਕਰੋ, ਅਗਰ ਸੁਖਮਨੀ ਸਾਹਿਬ ਪੜ੍ਹਦੇ ਹੋ ਨਾ, ਤਾਂ ਸੁਖਮਨੀ ਸਾਹਿਬ ਵੀ ਤੁਸੀਂ ਨਹੀਂ ਅਗਰ ਰੋਜ਼ ਦਾ ਇੱਕ ਪਾਠ ਕਰ ਸਕਦੇ, ਤੇ ਤੁਸੀਂ ਦੋ ਦੋ ਅਸ਼ਟਪਦੀਆਂ ਕਰਕੇ ਨਾ, ਫੇਰ ਤੁਸੀਂ 12 ਦਿਨ ਬਾਅਦ ਭੋਗ ਪਾ ਦਿਓ ਸੁਖਮਨੀ ਸਾਹਿਬ ਜੀ ਦਾ। ਸੋ ਆਪ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।